ਖਬਰ ਹੁਸ਼ਿਆਰਪੁਰ ਚਿੰਤਪੁਨੀ ਮਾਰਗ ਤੇ ਸਥਿਤ ਪਿੰਡ ਚੋਹਾਲ ਤੋਂ ਹੈ ਜਿੱਥੇ ਕਿ ਚੋਹਾਲ ਲਾਗੇ ਸਥਿਤ ਜੀਨਾ ਵੈਲੀ ਨਜ਼ਦੀਕ ਸੰਗਣੇ ਜੰਗਲ ਵਿੱਚੋਂ ਇੱਕ ਲੜਕੇ ਅਤੇ ਇੱਕ ਲੜਕੀ ਦੀ ਲਾਸ਼ ਬਰਾਮਦ ਹੋਈ ਹੈ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਹੀ ਐਸਪੀ ਸਰਬਜੀਤ ਸਿੰਘ ਬਾਈਆ ਅਤੇ ਡੀਐਸਪੀ ਸਿਟੀ ਦੀਪ ਅਮਨ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਮ੍ਰਿਤਕ ਲੜਕੇ ਅਤੇ ਲੜਕੀ ਦੀ ਪਛਾਣ ਸੰਦੀਪ तिवारी ਪੁੱਤਰ ਹਰੀਚੰਦਰ ਵਾਸੀ ਜਲੰਧਰ ਅਤੇ ਪੂਜਾ ਵਜੋ ਹੋਈ ਹੈ ਇਥੇ ਦੱਸ ਦਈਏ ਕਿ Laasha ਦੀ ਪਹਿਚਾਨ ਮ੍ਰਿਤਕ ਲੜਕੇ ਦੀ ਪਰਚਾਈ ਅਤੇ ਉਸਦੇ ਪਰਿਵਾਰ ਵੱਲੋਂ ਕੀਤੀ ਗਈ। ਆਪਕੋ ਕਿਵੇਂ ਪਤਾ ਚੱla? ਮੇਰਾ ਕੋਈ ਦੂਸਰਾ ਕੋਈ ਪਤਾ ਲਗਾਏ ਰਿਕਾਰਡਿੰਗ ਕਰਕੇ ਭੇਜਦੇ ਫਿਰ ਮੇਰੇ ਪਾਸ ਭੇਜਿਆ ਵੀ ਪਤਾ ਲੱਗਾ ਕੱਲ ਫੋਨ ਲਗਾਇਆ ਤਾਂ ਹੁਣ ਕਾ ਮੋਬਾਈਲ ਪਰ ਤੇ ਮੋਬਾਈਲ ਬੰਦ ਆ ਰਹਾ ਤਾਂ ਹੁਣ ਕਹਾਂ ਕੇ ਰਹਿਣ ਵਾਲੇ ਥੇ ਇਹ? ਬਹਾਰਾਜ ਕੇ ਰਹਿਣ ਵਾਲੇ ਉਪੀ ਕੇ। ਉਹ ਜੋ ਸਾਥ ਮੇਂ ਲੜਕੀ ਹੈ ਉਸਕਾ ਪਤਾ ਹੈ ਕੌਣ ਹੈ? ਨਹੀਂ ਪਤਾ ਹੈ ਸਰ ਕਾ ਪਤਾ ਕਹਾ ਕੇ ਕਹਾ ਕਿ ਮੈਂ ਸਾਦੀ ਸੁਦਾ ਸਾਹਿਬ। वो सुधा शादी वाली थी मेरा देवर कुमार था अभी उम्र कितनी थी उसकी उसका पच्चीस साल के नाम क्या उसका संदीप तिवारी कहाँ रहते, रहते रहते कहाँ है यहाँ ये लाबा पे चौक पर कहीं लिए थे कमरा मेरे को नहीं होशियारपुर में ही हाँ जी मेरे को नहीं पता उधर जलंधर में लिए काम क्या करता है ये फैक्ट्री में काम करते हैं सर ਇਸ ਦੌਰਾਨ ਗੱਲਬਾਤ ਕਰਦੇ ਆਂ ਐਸਪੀ ਹੁਸ਼ਿਆਰਪੁਰ ਸਰਬਜੀਤ ਸਿੰਘ ਵਾਈਆ ਨੇ ਦੱਸਿਆ ਕਿ ਜਿਸ ਜਗ੍ਹਾ ਤੇ ਦੋ ਮਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਉਹ ਸੰਗਣਾ ਜੰਗਲ ਹੈ ਤੇ ਇਹ ਦੋਵੇਂ ਇੱਥੇ ਕਿਵੇਂ ਪਹੁੰਚੇ ਹਨ ਫਿਲਹਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹਨਾਂ ਦੋਮਾਂ ਨੇ ਅਜਿਹੇ ਕਦਮ ਕਿਉਂ ਚੁੱਕਿਆ ਹੈ ਇਸ ਦਾ ਵੀ ਖੁਲਾਸਾ ਜਾਂਚ ਤੋਂ ਬਾਅਦ ਹੀ ਹੋਵੇਗਾ। ਸਭ ਦੋ ਡੈੱਡ ਬੋਡੀਜ਼ ਰਿਕਵਰ ਹੋਈਆਂ ਨੇ ਚੋਹਾਲਪਿੰਡ ਤੋਂ 3 ਕਿਲੋਮੀਟਰ ਦੀ। ਬੇਸਿਕਲੀ ਸਾਡੂ ਐਸਐਚਓ ਸਦਰ ਦੀ ਕੋਲ ਇਨਫੋਰਮੇਸ਼ਨ ਆਈ ਸੀ 11 ਵਜੇ ਦੀ ਕ੍ਰੀਮ। ਵੀ ਦੋ ਡੈਡ ਬੁਡੀਆਂ ਹੈਗੀਆਂ ਲੜਕਾ ਲੜਕੀ ਜਿਹੜੇ ਚਵਾਲ ਖੱਟ ਦੇ ਵਿੱਚ ਹੈਗੀਆਂ ਉਹਨਾਂ ਨੇ ਸੁਸਾਈਡ ਕੀਤਾ ਹੋਇਆ ਹੈ ਤੇ ਔਰ ਉਹਦੇ ਫਰੈਂਡ ਹੀ ਉਹਨੂੰ ਲੱਭਦੇ ਹੋਏ ਬੇਸਿਕਲੀ ਇਹ ਦੋਨੋਂ ਜਲੰਧਰ ਰਹਿੰਦੇ ਆ ਅਮਨਨਗਰ ਹੈਗਾ ਜਿੱਥੇ ਲੜਕਾ ਰਹਿੰਦਾ ਜੋ ਉਹਨਾਂ ਦੇ ਦੋਸਤਾਂ ਨੇ ਦੱਸਿਆ ਕੱਲ ਉਹਨੇ ਇਹਨਾਂ ਦੇ ਇੱਕ ਮੋਬਾਈਲ ਤੇ ਮੈਸੇਜ ਕੀਤਾ ਸੀ ਵੀ ਜਿੱਥੇ ਆਪਾਂ ਪਹਿਲਾਂ ਘੁੰਮਣ ਜਾਂਦੇ ਸੀ ਉੱਥੇ ਮੈਂ ਫਾਂਸੀ ਲਗਾ ਲਵਾਂਗਾ ਔਰ ਕਿਤੇ ਨਾ ਲੱਭੋ ਉਹਦੇ ਫਰੈਂਡ ਨੂੰ ਉਹ ਜਦੋਂ ਮੈਸੇਜ ਉਹਨੂੰ ਦੇਖਿਆ then ਪਹਿਲਾਂ ਇਹ ਕੱਲ ਜਲੰਧਰ ਲੱਭਦੇ ਰਹੇ ਉਹਨੂੰ ਅੱਜ ਜਦੋਂ ਉਹਨੇ ਮੈਸੇਜ ਦੇਖਿਆ WhatsApp ਤੇ ਦੈਨ ਉਹ ਫਿਰ ਹਿਆਰਪੁਰ ਆਏ ਫਿਰ ਉਹ ਆਪਣੇ ਇਮੀਡੀਏਟਲੀ ਸਾਡੀਆਂ ਟੀਮਸ ਡੀਐਸਪੀ ਸਾਹਿਬ ਸਿਟੀ ਦੀਪ ਦੀਪ ਜੀ ਤੇ ਸੋਮਨਾਥ ਜੀ ਪਹੁੰਚੇ ਆ ਔਰ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਫਿਰ ਸਾਡੀਆਂ ਫ੍ਰਾਂਟਸਿਕ ਟੀਮਾਂ ਔਰ ਸਾਰੇ ਆ ਕੇ ਕੀਤਾ ਹੈਗਾ ਬੀਸਿਕਲੀ ਸੁਸਾਈਡ ਲੱਗ ਰਿਹਾ ਹੈਗਾ ਬਾਕੀ ਫਰਦਰ ਜੋ ਅ ਅ ਅਸਲੀ ਗੱਲ ਹੈ ਕਿ ਸਾਹਮਣੇ ਤੁਹਾਨੂੰ ਦੱਸਾਂਗੇ ਸਰ ਬਹੁਤ ਜਿਆਦਾ 메ਨ ਰੋਡ ਤੋਂ 1.5 ਕਿਲੋਮੀਟਰ ਜਾ ਕੇ ਜੰਗਲ ਨੂਮਾ ਥਾਂ ਦੇ ਵਿੱਚੋਂ ਇਹ ਲਾਸ਼ਾਂ ਮਿਲਿਆ ਨੇ ਜੀ ਜੀ ਕੋਈ ਲੱਗਦਾ ਵੀ ਕੋਈ ਕਿਸੇ ਐਂਗਲ ਤੋਂ ਕੋਈ ਕੋਈ ਮਰਡਰ ਹੋ ਗਿਆ ਨਹੀਂ ਫਿਲਹਾਲ ਮੋਟਰਸਾਈਕਲ ਤੁਸੀਂ ਵੀ ਗਏ ਅੰਦਰ ਮੋਟਰਸਾਈਕਲ ਤੁਸੀਂ ਦੇਖਿਆ ਹੋਣਾ 1 ਕਿਲੋਮੀਟਰ ਅੱਗੇ ਤਾਂ ਮੋਟਰਸਾਈਕਲ ਚੱਲ ਜਾਂਦਾ ਔਰ ਉੱਥੋਂ ਅੱਗੇ ਹੀ ਥੱਲੇ ਉਹ ਲੰਕਿਆ ਹੈ ਔਰ ਉਹਦੇ 'ਚ ਹਾਲੀ ਫਿਲਹਾਲ ਸਾਨੂੰ ਕੋਈ ਮਰਡਰ ਵਾਲਾ ਰੀਜ਼ਨ ਲੱਗਦਾ ਨਹੀਂ ਸੁਸਾਇਡ ਲੱਗਦੀ ਹੈ ਬਾਕੀ ਫਿਰ ਵੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਹੋਇਆ ਉਹਨੂੰ ਪਲੇ ਕਰਾਂਗੇ